ਅੱਜ ਮੈਂ ਤਾਂ ਬਚਣਾ ਹੀ ਨਹੀਂ ਇਹਨਾਂ ਬੱਚਿਆਂ ਖਾਤਰ ਮੈਂ ਸਾਰਾ ਕੁਝ ਕੀਤਾ ਆਪਦਾ ਸਾਰਾ ਕੁਝ ਛੱਡ ਕੇ ਆਪਦੇ ਬੱਚਿਆਂ ਨੂੰ ਮੈਂ ਕਿਹਾ ਪੜ ਜਾਓ ਉਤਰਾ ਪੜਿਆ ਹੀ ਨਹੀਂ ਹਾਰ ਕੇ ਮੈਨੂੰ ਆਹਦਾ ਮਰ ਜਾ ਮੈਂ ਤਾਂ ਮਾਰੀ ਜਾਣਾ ਮੈਂ ਨਹੀਂ ਹੁਣ ਬਚਣਾ ਬਸ ਮੈਂ ਰਹਿਣਾ ਹੀ ਨਹੀਂ ਪੈਸੇ ਖਤਮ ਹੀ ਹੋ ਜਾਣਾ ਬਸ ਮੈਂ ਆਈ ਐਸੇ ਗੇ ਲੋ ਮੈਂ ਮਰ ਜਾਵਾ ਚੰਗਾ ਇਹਦੇ ਬੱਚੇ ਆ ਤੇ ਮਗਰੋਂ ਪੜਦੇ ਫਿਰਨੇ ਯਾਰ ਮਾਈ ਤਾਂ ਉਹੀ ਹੈ ਜਿਹੜੀ ਤੜਕੇ ਆਲੀ ਸੀ ਤਿੰਨ ਮਤ ਤੜਕੇ ਦੇਖਿਆ ਹੀ ਦੇਖਾਂ ਕੀ ਕਰਦੀ ਪਈ ਐ ਯਾਰ ਦੇਖਦੇ ਆ ਕੀ ਕਰਦੀ ਵੀ ਕਿਤੇ ਯਾਰ ਲੈਣਾ ਪਤਾ ਨਹੀਂ ਆ ਵੇਖਦਾ ਕੀ ਕਰਦੀ ਆ ਮਾਤਾ ਸੁਪਾਰਾ ਜ ਮੈਂ ਆ ਗਈ ਮੈਂ ਬੱਚਿਆ ਬادله ਵਾਲਾ ਕੁਝ ਕੀਤਾ ਮੈਂ ਸੱਚੀ ਲਾਤ ਨਹੀਂ ਬਾਬਾ ਮੈਂ ਨਹੀਂ ਬਣਾਇਆ ਕੀ ਮਤਲੇ ਬੜਾ ਤਾ ਖੜ ਜਾ ਖੜ ਜਾ ਮਾਤਾ ਮੇਰੀ ਗੱਲ ਸੁਣ ਇਹ ਇਹ ਬੁਝਦਰੀ ਕਰਨ ਲੱਗੀ ਤੁਸੀਂ ਬਾਬਾ ਕੀ ਬادله ਹਾਂ ਹਾਂ ਦਰਸ਼ਨ ਮਾਤਾ ਤੂੰ ਗੱਲ ਸੁਣ ਇਹੋ ਜਿਹਾ ਕੱਲਾ ਨਹੀਂ ਕਰੀਂ ਨਾ ਬੁਝਦਲੀ तू बच्चा पिछे सारा कुछ निशावर कर पा कर लगी, लगी मेरी बैठी भी लगी। देख जा तू वर्गी बच्चा चल उधर चल मेरे चल घर पचलिया पैर मेरी गल सुन माता चल चल मेरी मां चल आ जाता आ जा कही माता आ जा माता आ जा आ जा कही माता इतने बह दो मिनट ਗੱਲ ਦਾਸ ਮੈਨੂੰ ਦੋ ਮਿੰਟ ਥੇਰ ਮੈਂ ਗੱਡੀ ਚ ਪਾਣੀ ਲੈ ਕੇ ਆਉਣਾ ਜਾਣਾ ਨਹੀਂ ਮੇਰੀ ਮਾਂ ਮੇਰੀ ਗੱਲ ਸੁਣੇ ਤਾਂ ਵਕਾਰ ਜਾਣਾ ਦੋ ਮਿੰਟ ਦੋ ਮਿੰਟ ਪਾਣੀ ਲੈ ਕੇ ਆਇਆ ਦੋ ਮਿੰਟ ਆਲਾ ਬਾਬਾ ਪਾਣੀ ਪੀ ਮਾਤਾ ਪਾਣੀ ਨਹੀਂ ਮਾਤਾ ਪਾਣੀ ਪੀ ਦੋ ਮਿੰਟ ਦੋ ਮਿੰਟ ਪਾਣੀ ਪੀ ਮਾਤਾ ਪਾਣੀ ਪੀ ਬਾਤਾ ਬਾਹ ਮੇਰੀ ਡਿਊਟੀ ਉੱਤੇ ਲੱਗੀ ਸੀ ਮੈਂ ਤੁਹਾਡੇ ਗੂਹਾਂ ਚ ਲੰਘਿਆ ਤੇ ਮੈਂ ਸੁਣਦਾ ਜਾਂਦਾ ਸੀ ਪਰ ਮੈਨੂੰ ਪਤਾ ਨਹੀਂ ਸੀ ਵੀ ਸੱਚੀ ਆ ਜਾਏਗੀ ਤੂੰ ਗੱਲ ਦੱਸ ਮੈਨੂੰ ਗੱਲ ਕੀ ਹੈ ਗੱਲ ਕੀ ਦੱਸਾਂ ਮੈਂ ਪੁੱਤਰ ਤੈਨੂੰ ਮੈਂ ਭਾਗਣ ਮੈਂ ਨੂੰ ਅਜਤਰਾ ਨਾਲ ਵੀ ਲੜਾਈ ਕੀਤੀ ਆਂ ਤੇ ਬਦਲੇ ਉਹ ਤੋਂ ਪੜਨੋਂ ਹਟ ਗਿਆ ਲੈ ਮੈਂ ਨਹੀਂ ਪੜਨਾ ਮੇਰੇ ਘਰ ਦਾ ਜਾਇਦਾਦ ਕਿ ਲੁੱਟ ਕੇ ਹੀ ਲਾ ਗਿਆ ਖੁੱਲ ਕੇ ਲੈਣਾ ਜਮਾ ਖੁੱਲ ਕੇ ਗੱਲ ਕਰ ਮਾਤਾ ਮੇਰੀ ਮਾਂ ਬਣੀ ਖੁੱਲ ਕੇ ਦੱਸ ਸ਼ੁਰੂ ਤੋਂ ਦੱਸ ਵੀ ਕੀ ਚੱਕਰ ਆ ਸ਼ਾਇਦ ਕੋਈ ਹੱਲ ਹੀ ਨਿਕਲਾ ਦੇ ਦੱਸ ਕੋਲੇ ਸੌਣ ਤੂੰ ਫਿਰ ਸਨਾ ਮਾਤਾ ਪਹਿਲਾਂ ਤਾਂ ਰੋਣਾ ਉਹ ਸੌਣੇ ਦੀ ਗੱਲ ਏ ਹਾਂ ਹਾਂ ਦੱਸ ਕੋਈ ਨਹੀਂ ਯਾਰ ਮਾਤਾ ਨੂੰ ਤਾਂ ਕਹਿਤਾ ਵੀ ਮੈਂ ਚੱਲਿਆ ਸਕੂਲੇ ਪਰ ਸਕੂਲ ਕਨੇ ਜਾਣਾ ਆ ਛੱਟ ਕੇ ਬਸਤਾ ਯਾਰ ਦੇ ਘਰੇ ਤੇ ਉਹਨੂੰ ਲੈ ਗਿਆ ਆਪਾਂ ਨਿਕਲ ਚੱਲਦੇ ਕਿਧਰੇ ਘੁੰਮਣ ਕਰਨਾ ਜਿਹੜੇ ਵੜੇ ਮਾਰ ਕੇ ਛਾਲ ਨੂੰ ਆ ਜਾਂਗੇ ਜਦੋਂ ਸਕੂਲ ਦਾ ਟਾਈਮ ਖਤਮ ਹੋ ਗਿਆ ਉਹਨੇ ਨੂੰ ਘਰੇ ਆ ਜਾਂਗੇ ਤੇ ਮਾਤਾ ਨੂੰ ਕਿਹੜਾ ਕੋਈ ਪਤਾ ਚੱਲਣਾ ਐ ਇਹ ਕਰਦੇ ਆ ਚੱਲ ਵੀ ਵਤਰਾਛਿਆਲਾ ਉਹ ਖਾਲੀ ਰਾਮ ਨਹੀਂ ਆਇਆ ਮਾਲਕਰ ਨੂੰ ਲਾ ਨਹੀਂ ਫੋਨ ਹੂੰ ਉਹਦੇ ਨੂੰ ਕੱਲੇ ਕਮਜਬੂਰੀ ਹੈ ਤੇ ਤੈਨੂੰ ਲੈ ਜਾਏਗਾ ਹੋਰ ਆਮ ਕਰਦੇ ਆ ਫੋਨ ਹਲੋ ਮਾਲਟਰ ਜੀ ਸਾਸਰੀਕਾਰ ਹਾਂ ਉਹਦੇ ਨੂੰ ਆਪਦੇ ਦਿਨ ਦੀ ਛੁੱਟੀ ਦੇ ਦਿਓ ਗੁੱਡੀ ਸਾਡੀ ਜਿਆਦਾ ਚਿੱਲੀ ਹੋ ਗਈ ਮਜਬੂਰੀ ਹੈ ਮੈਂ ਖੋ ਲਜਾਇਆ ਨਹੀਂ ਜਾਂਦਾ ਨੀ ਤਾਂ ਮੈਂ ਆਪ ਹੀ ਲੈ ਆ ਜਾਵਾਂ ਅੱਛਾ ਸਕੂਲ ਨਹੀਂ ਆਇਆ ਘਰੋਂ ਤਾਂ ਗਿਆ ਪਿਆਰ ਹੋ ਕੇ ਸਕੂਲ ਗਿਆ ਓਹੋ ਇਹ ਮੁੰਡੇ ਨੇ ਵੀ ਬੜਾ ਦੁੱਖ ਦਿੱਤਾ ਕਹਿੰਦਾ ਮੈਂ ਮਾਤਾ ਸਕੂਲ ਚੱਲਿਆ ਤੇ ਸਕੂਲ ਗਿਆ ਨਹੀਂ ਤੇ ਹੁਣ ਮੈਂ ਕੀ ਕਰਾਂ ਕੁੜੀ ਨੂੰ ਲੈ ਕੇ ਜਾਣਾ ਸੀ ਆਹ ਲੈਂਦੇ ਇਹਨੂੰ ਅੱਜ ਕਰ ਇਹ ਸਕੂਲ ਹੀ ਨਹੀਂ ਗਿਆ ਇਹਨੂੰ ਘਰੇ ਆ ਲੈਣਦੇ ਅੱਜ ਫਿਰ ਵੇਖਾਂ ਮੈਂ ਤੈਨੂੰ ਔਖੀ ਸੌਖੀ ਲੈ ਜਾਂਦੀ ਆ ਹੁਣ ਕੀ ਕਰਾਂ ਲਜਾਣਾ ਦਾ ਪੈਣਾ ਮਜਬੂਰੀ ਏ ਚੱਲ ਕੋਤੋਂ ਖਾਪਾ ਲੈ ਲਈਂ ਲੰਟਾ ਹੋ ਹੀ ਗਿਆ ਛੁੱਟੀ ਦਾ ਹੁਣ ਚੱਲਦੇ ਹੀ ਰਹਿਨੇ ਘਰੇ ਚੱਲ ਮਾਂ ਤੈਨੂੰ ਕੀ ਪਤਾ ਮੈਂ ਕਿੱਥੇ ਜਾ ਗਿਆ ਯਾਰ ਇਹਦਾ ਸਕੂਲੋਂ ਜਾ ਗਿਆ ਹਾਂ ਕੱਢ ਮਾਤਾ ਆ ਤੈਨੂੰ ਟਾਈਮ ਨਹੀਂ ਦੇ ਸਕਦਾ ਤਿੰਨ ਵਜੇ 20 ਮਿੰਟ ਤੋਂ ਵੇਹ ਛੁੱਟੀ ਹੋ ਗਈ ਸਕੂਲੇ ਸਕੂਲੋਂ ਆ ਲੈ ਹੋਰ ਮੈਂ ਰੋਦੀ ਤੇ ਦੱਸਣਾ ਹੈ ਉਤਰੇ ਘਰੇ ਆਉਂਦਾ ਤਾਂ ਉਹਨੂੰ ਨਾ ਤੂੰ ਜਾਂਦਾ ਉਹ ਵੇ ਨੂੰ ਦੁਹਾਰਦਾ ਨੂੰ ਆਪੂ ਲਾਇਆ ਸੀ ਉਹ ਕਹਿੰਦਾ ਉਹ ਸਕੂਲ ਆਇਆ ਹੀ ਨਹੀਂ ਮਾਰ ਪਈਏ ਮੈਂ ਮਸਾਂ ਲੈ ਕੇ ਗਈਆਂ ਉਹਨੂੰ ਨਾ ਮੈਂ ਤੋਇਆ ਜਾਣਾ ਕੋਸ ਤੂੰ ਵੇਂਦਾ ਤੂੰ ਸਾਰਾ ਦਿਨ ਤੁਰਿਆ ਫਰਾ ਤੱਕੇ ਹੁਣ ਮੇਰੀ ਜੀਦਲ ਤੂੰ ਗੱਲ ਸੁਣਦਾ ਮਾਰਦਾ ਕੁੜਜਾ ਮਾਰਦਾ ਤੂੰ ਉਹ ਚੁੰਡ ਕਾਦਾ ਮਾਤਾ ਹੁਣ ਮੇਰੇ ਮੈਂ ਉੱਥੇ ਰਾਤ ਜਾਂਦਾ ਪੈ ਸੀਗਾ ਰਾਤ ਨੂੰ ਮੇਰਾ ਗੋਸਤ ਮਿਲ ਗਿਆ ਹੁਣ ਉਹਨੇ ਮੈਨੂੰ ਸਾਰੀ ਕਹਾਣੀ ਦੱਸੀ ਕਹਿੰਦਾ ਮੇਰੇ ਪਿਤਾ ਜੀ ਬਾਵਾ ਬਵਾਰ ਆ ਹੁਣ ਉਹਨਾਂ ਨਾਲ ਕੋਈ ਜਾਣਦਾ ਨਹੀਂ ਸੀਗਾ ਮੈਂ ਉਹਨਾਂ ਨਾਲ ਫਿਰ ਚਲਾ ਗਿਆ ਤੇ ਉੱਥੇ ਫਿਰ ਦਵਾਈ ਵਗੈਰਾ ਲੈ ਕੇ ਆ ਲਓ ਫਿਰ ਆ ਗਿਆ ਤੇ ਫਿਰ ਮੈਂ ਉਹਨਾਂ ਦੇ ਘਰੇ ਬੈਠਾ ਰਿਆ ਤੇ ਹੁਣ ਜਦੋਂ ਫ੍ਰੀ ਹੋ ਗਿਆ ਉਹਦੇ ਬਾਅਦ ਫਿਰ ਮੈਂ ਇੱਥੇ ਆ ਗਿਆ ਹੁਣ ਤੂੰ ਦੱਸ ਇਹਦੇ ਚ ਮੈਂ ਗਲਤ ਕੀਤਾ ਚੱਲ ਚੰਗਾ ਕੀਤਾ ਇਹ ਤਾਂ ਪੁੱਤ ਚੱਲ ਪੂਰਨਾ ਕੰਮ ਕੀਤਾ ਪਰ ਅਗਰ ਪਿੱਛੇ ਤੂੰ ਸਕੂਲ ਜਾਣਾ ਹਾਂ ਹਾਂ ਮਾਤਾ ਸਕੂਲ ਤਾਂ ਮੈਂ ਰੋਜ਼ ਜਾਂਦਾ ਨਹੀਂ ਬਸ ਸਕੂਲ ਨਹੀਂ ਗਿਆ ਤਾਂ ਚੱਲ ਗਿਆ ਤੇ ਜੇ ਮੈਂ ਤੇ ਸਕੂਲ ਚਲਾ ਜਾਂਦਾ ਤਾਂ ਉਹਦੇ ਡੈਰੀ ਨੇ ਚੱਲ ਜਾਣਾ ਸੀਗਾ

ਮਾਂ ਮਾਤਾ ਮੈਂ ਵੀ ਕੱਲ ਤੋਂ ਸਕੂਲ ਜਾਣਾ ਕਰਨਾਗਾ ਕਿਉਂ ਕੀ ਗੱਲ ਹੋ ਗਈ ਉਹ ਕੀ ਗੱਲ ਕੀ ਹੁੰਦੀਆਂ ਕੱਲ ਤੂੰ ਉਹਨੂੰ ਜਿਹੜਾ ਬੰਦਾ ਲਾਇਆ ਸੀਗਾ ਹਨਾ ਵੀ ਜਿਹੜੀ ਮੈਂ ਤੈਨੂੰ ਗੱਲ ਦੱਸੀ ਮਾਤਾ ਕੱਲ ਤੂੰ ਉਹਨੂੰ ਜਿਹੜਾ ਫੋਨ ਲਾ ਕੇ ਗੱਲ ਕਹੀ ਸੀਗੀ ਹਨਾ ਆਪਾਂ ਉਹ ਸਾਰੀ ਕਹਾਣੀ ਦੱਸਤਾ ਦਿੱਤੀ ਸੀਗੀ ਹਨਾ ਫਿਰ ਵੀ ਅੱਜ ਉਹਨੇ ਮੈਨੂੰ ਕੋਹ ਤਹਿਲੇ ਦੱਸ ਸਕੂਲ ਦੱਸ ਉਹਨਾਂ ਨੇ ਲੱਤਾਂ ਤੇ ਦੰਦੇ ਮਾਰੇ ਮੈਨੂੰ ਹੌਸਲ ਵੀ ਆਈ ਨਹੀਂ ਮਾਤਾ ਕੱਲ ਮੇਰੀ ਥੋਈ ਚ ਵੀ ਉਹਨੇ ਮੁੱਕੇ ਮਾਰੇ ਲੈ ਮੈਨੂੰ ਦੱਸਿਆ ਹੀ ਨਹੀਂ ਮਾਲਟਰ ਨੇ ਕਹਾ ਤੋ ਮਾਰੇ ਭਾਈ ਜੁਆਨ ਮੇਰੇ ਮੁੰਡੇ ਨੂੰ ਮੈਨੂੰ ਕਾਲ ਨੂੰ ਜਾ ਲੈ ਲੈਂਦੇ ਹੋ ਮੇਰੇ ਕੋਲ ਮੈਂ ਉਹਦੇ ਨਾਲ ਕਰਾਂ ਨਹੀਂ ਗੱਲ ਭਾਈ ਮੈਨੂੰ ਮੈਨੂੰ ਦੱਸ ਦਿੰਦਾ ਸ਼ਿਕਾਇਤ ਰਹਿਣਾ ਮੈਂ ਆਪੇ ਤੇ ਵੀ ਝਟਕਲੀ ਘਰੇ ਆਂ ਮੈਂ ਕੋਈ ਮਾਰਦਾ ਨਹੀਂ ਨਾ ਬੱਲ ਹੋਣਾ ਭਾਈ ਮੈਂ ਜੇ ਦੱਸ ਦਿੱਤਾ ਉਹਨੂੰ ਫੋਨ 'ਤੇ ਫਿਰ ਮੇਰੀ ਇੱਜ਼ਤ ਆਖ ਕੋਈ ਨਹੀਂ ਕਾਲ ਨੂੰ ਮੈਂ ਬੇਇੱਜ਼ਤੀ ਫੋਲ ਕਰਕੇ ਉਹਨੂੰ ਮਾਰਟਰਦੀ ਮਾਲਟਰ ਜੀ ਨੂੰ ਮੈਨਾਂ ਲੱਗਾ ਕਿਸੇ ਬੱਚੇ ਨੂੰ ਹੱਥ ਲਾ ਆ ਜਾ ਹੱਥ ਤਾਂ ਲਾਵੇ ਸੀ ਅੱਜ ਤੋਂ ਬਾਅਦ ਕੋਈ ਨਹੀਂ ਮੈਂ ਤੇਰੇ ਨਾਲ ਆ ਮਾਰਾ ਸਹੀ ਕੋਈ ਨਹੀਂ ਕੋਈ ਨਹੀਂ ਟੈਂਸ਼ਨ ਨਾਲ ਹੈ ਆ ਦੋਨੇ ਆ ਗਏ ਕਰਦੇ ਨੇ ਗੱਲ ਇਹ ਤਾਂ ਪਿੱਛੇ ਤਾਂ ਨੂੰ ਹੱਥ ਨਹੀਂ ਲਾਉਂਦੇ ਮੇਰਾ ਵਾਅਦਾ ਹੈ ਮੈਂ ਕਰ ਲਾਂਗੀ ਗੱਲ ਇਹਨਾਂ ਨਾਲ ਵਾਦਾ ਹੈ ਮੈਡਮ ਵੀ ਇੱਥੇ ਆ ਤੇ ਸਾਡਾ ਸਾਰੀ ਵੀ ਆਉਂਦੇ ਇੱਧਰ ਨੂੰ ਦੋਨੋਂ ਤਰ੍ਹਾਂ ਆਉਂਦੇ ਆ ਨਹੀਂ ਆ ਜਾ ਮੈਂ ਕਰਦੇ ਆ ਨਾ ਗੱਲ ਕੋਈ ਨਹੀਂ ਅੱਜ ਆਪਾਂ ਇਹਨਾਂ ਨਾਲ ਗੱਲ ਕਰਦੇ ਆ ਵੀ ਐਵੇਂ ਕਰਦੇ ਆ ਪਰ ਤੇ ਜਾਣਾ ਬੱਚੇ ਹੱਥ ਲਾਇਆ ਬੁਲਾਇਆ ਨਹੀਂ ਕਹਿੰਦੇ ਲਾਇਏ ਨੇ ਹੱਥ ਆਇਆ ਮੈਂ ਨਹੀਂ ਬੜਵਾਣੀ ਆ ਪੁੱਤਾਂ ਅੱਛੀ ਕੋਈ ਨਹੀਂ ਤਾਂ ਹਾਂ ਬੋੜੀ ਹਿੰਮਤ ਕਿਵੇਂ ਹੋ ਗਈ ਮੇਰੇ ਮੁੰਡੇ ਨੂੰ ਮਾਰਨ ਦੀ ਉਹ ਮਾਤਾ ਗੱਲ ਉਦੇਸ਼ਾ ਗੱਲ ਤੁਸੀਂ ਕੱਲ ਕੁੱਟਿਆ ਮੁੰਡੀ ਹੀਮਤ ਕਿਵੇਂ ਹੋਈ ਮੁੰਡੇ ਨੂੰ ਹੱਥ ਲਾਉਣ ਦੀ ਗੱਲ ਕੀ ਹੋਈ ਆ ਗੱਲ ਕੀ ਹੋਈ ਆ ਕਾਹ ਤੇ ਕੁੱਟਿਆ ਬਾਈ ਸਾਨੂੰ ਪੁੱਛਿਆ ਨਹੀਂ ਜਵਾਨ ਬੱਚਾ ਤੂੰ ਮਾਤਾ ਸੁਣੋ ਮੇਰੀ ਗੱਲ ਮਾਸੂ ਵੀ ਨਹੀਂ ਉਹ ਕੁੱਟਿਆ ਤਾਂ ਕੋਈ ਗੱਲ ਨਹੀਂ ਕੁੱਟਿਆ ਉਹ ਐਵੇਂ ਖੜੀ ਕੋਈ ਕਿਸੇ ਨੂੰ ਕੁੱਟਦਾ ਸਾਡਾ ਬਣਾ ਵੀ ਕਰਦਾ ਬੱਚਾ ਨੂੰ ਮਾਰਨ ਦਾ ਹੱਥ ਲਾਉਣ ਦਾ ਨਹੀਂ ਮਾਤਾ ਫਿਰ ਮੈਂ ਝੂਠ ਬੋਲਦਾ ਦੋ ਦਿਨ ਸਕੂਲ ਨਹੀਂ ਬੜਦਾ ਤੂੰ ਕੀਤਾ ਸਾਨੂੰ ਵੀ ਮੁੰਡਾ ਮੇਰਾ ਸਕੂਲ ਆਇਆ ਦਾ ਸਕੂਲ ਹੀ ਆਇਆ ਕੋਈ ਨਹੀਂ ਉਹਨੇ ਦੋਸਤ ਦਾ ਪੇਓ ਬਿਮਾਰ ਹੋ ਗਿਆ ਉਹ ਉਧਰ ਕਹਿੰਦਾ ਮੈਂ ਚਲਾ ਗਿਆ ਇਹਦੇ ਵਿੱਚ ਕੀ ਗਲਤੀ ਹੋਈ ਭਾਈ ਤੇ ਬਹਾਨੇ ਬਣਾਉਂਦੇ ਨੇ ਇਹ ਕੋਈ ਦੋਸਤ ਦੋਸਤ ਨਹੀਂ ਬਿਮਾਰ ਹੋਇਆ ਅਸੀਂ ਕਮਲੇ ਆ ਮਾਂ ਤੇ ਉਹ ਆਪਣੇ ਬੱਚੇ ਹਮੇਸ਼ਾ ਸਹੀ ਲੱਗਦੇ ਹੁੰਦੇ ਆ ਪਰ ਵੇ ਅਸੀਂ ਇਹਨਾਂ ਨੂੰ ਹੱਥ ਲਾਉਣਾ ਤੇ ਇਹਨਾਂ ਨੂੰ ਪੈਰ ਨਹੀਂ ਹਿਲਾਣੇ ਆ ਅਸੀਂ ਪਾਗਲ ਨਹੀਂ ਆ ਦਸ ਸੌ ਸੇ ਬੱਚਾ ਸੰਭਾਲਦੇ ਆ ਸਾਨੂੰ ਪਤਾ ਦਾ ਕਿਹੜੇ ਬੱਚੇ ਨੂੰ ਕਿਸ ਤਰੀਕੇ ਨਾਲ ਸੰਭਾਲਣਾ ਹੈ ਦੇਨ ਵੱਲਿਸ਼ ਵਾਲੀ ਵਾਜਜਾਂ ਵੀ ਕਰੇ ਥੋੜਾ ਕਿ ਜਿਆਦਾ ਸੀ ਤੁਸੀਂ ਤਾਂ ਕਹਿ ਦਿੱਤਾ ਪਰ ਅਸੀਂ ਮਾਰ ਦਿਆਂ ਬੱਚੇ ਨੂੰ ਆਪਣੇ ਇਸ ਵੱਲੀ ਅਸੀਂ ਕਮਲੇ ਆ ਜਿਹੜਾ ਬੱਚੇ ਨੂੰ ਇੱਥੇ ਪੜਾਉਣ ਲਈ ਬੈਠੇ ਆ ਨਾਲੇ ਅਸੀਂ ਕੁੱਤਾ ਨਹੀਂ ਲਾਣੇ ਪੁੱਛੋ ਆਪਣੇ ਦੇਖਣੇ ਸੇ ਕਿੰਨਾ ਕੁੱਟੋ ਮੈਨੂੰ ਬਤਾਓ ਬੱਚਾ ਕਿ ਮੈਂ ਮਾਸਟਰ ਜੀ ਨਹੀਂ ਜਾਣਦੀ ਆ ਮਸਾ ਇੱਕ ਕਦੇ ਉਹ ਵੀ ਮਾਸਟਰ ਜੀ ਹਾਸੇ ਹਸਾਤੀ ਹੁੰਦੀ ਹੋਣੀ ਨਾ ਕੋਈ ਸੀਰੀਅਸ ਨਹੀਂ ਹ ਤੁਸੀਂ ਬੱਚੇ ਨੂੰ ਕਹਿੰਦੇ ਤੇ ਗਿੱਲਾ ਗੰਦਾ ਤੋੜ ਕੇ ਲਿਆਓ ਹੱਥਾਂ ਤੇ ਮਾਰਦੇ ਜੇ ਮਾਤਾ ਜਿਹੜੀ ਜਿਹੜਾ ਪੱਥਰ ਹਥੌੜੀ ਦੀ ਮਾਰ ਤੋਂ ਡਰੂਗਾ ਨਾ ਉਹ ਮੂਰਤ ਨਹੀਂ ਬਣ ਸਕਦਾ ਮੂਰਤ ਦੀ ਲੋਕ ਪੂਜਾ ਕਰਦੇ ਨੇ ਤੇ ਜੇ ਉਹ ਥੋੜੀਆਂ ਨਾ ਖਾਂਦਾ ਤੇ ਫਿਰ ਥੋੜਾ ਉਹਨੇ ਮੂਰਤ ਬਣ ਜਾਣਾ ਸੀ ਐਵੇਂ ਇਹਨੂੰ ਘੜਿਆ ਜਾਂਦਾ ਏ ਛੇ ਕਿ ਨਾਲ ਗਲਤੀਆਂ ਕਰਦਾ ਸਾਰਾ ਕੁਝ ਤੇ ਅਸੀਂ ਇਹਨੂੰ ਭਾਈ ਡਾਂਟ ਸਕਦੇ ਆ ਪਹਿਲਾ ਗੁਰੂ ਟੀਚਾ ਮੰਨਿਆ ਜਾਂਦਾ ਨਹੀਂ ਮਾਤਾ ਇੱਧਰ ਮੇਰੀ ਗੱਲ ਸੁਣ ਲੈ ਇਹਨਾਂ ਨੇ ਹੱਥਾਂ ਤੇ ਵੀ ਡੰਡੇ ਮਾਰੇ ਮੇਰੀਆਂ ਲੱਤਾਂ ਤੇ ਵੀ ਮਾਰੇ ਦੇਖੋ ਕੋਲਾ ਸੀ ਦੇਖੋ ਉਹਦੇ ਬੱਚੇ ਸਾਨੂੰ ਝੂਠ ਮਾਰ ਸਕਦਾ ਵਾ ਕਿ ਮੈਂ ਆ ਗਿਆ ਨਹੀਂ ਕੋਈ ਵੀ ਤਾਂ ਝੂਠ ਮਾਰ ਸਕਦਾ ਅਸੀਂ ਜਾਣੇ ਵੀ ਉਹ ਤੇ ਪਾ ਗਏ ਮੋੜ ਨਹੀਂ ਜੇ ਇੱਕ ਵੀ ਮੰਨ ਲੈ ਵੱਧ ਨਹੀਂ ਗਈ ਤਾਂ ਵੀ ਮਾਸੂਦੀ ਨੇ ਚੰਨਾ ਵੀ ਕੋਈ ਦੱਸ ਦੇ ਉਹਨੂੰ ਸਾਨੂੰ ਫੋਨ ਕਰਾਓ ਤੁਸੀਂ ਉਹ ਨਹੀਂ ਤਾਂ ਨਾ ਸੀ ਅੱਜ ਤੋਂ ਬਾਅਦ ਅਸੀਂ ਕੁਝ ਨਹੀਂ ਕਹਿੰਦੇ ਠੀਕ ਹੈ ਸਾਡੇ ਆਸ ਤੇ ਪਰ ਮਾਤਾ ਇਹਦਾ ਅੰਗਾਮ ਬਹੁਤ ਬੁਰਾ ਹੋਊਗਾ ਹਾਂ ਜੇ ਸਕੂਲ ਚ ਬਈ ਅਸੀਂ ਕੁਝ ਵੀ ਕਰ ਸਕਦੇ ਹਾਂ ਪਰ ਹੋਣ ਵਾਲੇ ਸਮੇਂ ਦੇ ਵਿੱਚ ਮਾਤਾ ਤੈਨੂੰ ਪਤਾ ਲੱਗੂਗਾ ਤੂੰ ਇਹਦੇ ਗਲਤ ਦੇ ਪਿੱਛੇ ਬੋਲ ਰਹੀ ਹੈ ਨਾ ਤੇ ਕਿਸੇ ਦਿਨ ਤੂੰ ਪਛਤਾਏਂਗੀ। ਉਹ ਪਹਿਲੇ ਵੇਖੀ ਜਾ ਜਦੋਂ ਸਮਾਂ ਆ ਜਾਦਾ ਜਾਂਦਾ ਉਹ ਮਾਤਾ ਐ ਨਹੀਂ ਹੁੰਦਾ ਦਾ। ਤੁਸੀਂ ਕਰ ਰਹੇ ਹੋ ਨਾ ਕਿ ਬੱਚੇ ਦੇ ਪਿੱਛੇ ਆਣ ਕੇ ਤੁਸੀਂ ਬੋਲ ਰਹੇ ਹੋ ਬਹੁਤ ਗਲਤ ਗੱਲ ਹੈ। ਇਹ ਨਹੀਂ ਜ ਆਦਮੀ ਹੈ ਪਤਾ ਕਿੰਨਾ ਖਰਾਬ ਕਰਦਾ ਇੱਥੇ। ਤੈਨੂੰ ਕੀ ਪਤਾ ਮਾਤਾ ਐਵੇਂ ਮੇਰੇ ਉੱਤੇ ਇਲਜ਼ਾਮ ਲਾਈ ਜਾ ਰਹੇ। ਦੂਜੇ ਮੁੰਡਿਆਂ ਨਾਲ ਰਲ ਕੇ ਨਾਲ ਉਹਨਾਂ ਨੂੰ ਵੀ ਵਿਗਾੜਦਾ ਹੈ। ਦੂਜੇ ਮੁੰਡੇ ਨੂੰ ਵਿਗਾੜਦਾ ਦੂਜੇ ਮੁੰਡੇ ਵਿਗਾੜਦੇ ਹੁਣ ਇਹਨੂੰ। ਦੂਜੇ ਮੁੰਡੇ ਬੱਚੇ ਤੇ ਸਾਰਾ ਇਲਜ਼ਾਮ ਲਾਈ ਜਾਂਦੇ ਨੇ। ਯਾਦ ਕਰ ਜਾਂਦੇ ਨੇ ਇਹਨਾਂ ਦੀ ਪੇਸ਼ ਨਹੀਂ ਜਾਂਦੀ ਤੁਹਾਡੀ ਮਰਜ਼ੀ ਹੈ ਸਾਨੂੰ ਕੋਈ ਲੋੜ ਹੈ ਅਸੀਂ ਇਹਨੇ ਮੱਥਾ ਮਾਰੀ ਤੂੰ ਖਾਬਾ ਤੋਂ ਰਾਜ ਤੋਂ ਪਿੱਛੇ ਸਾਡੇ ਮੁੰਡਿਆਂ ਨੂੰ ਮਾਰ ਕੇ ਆਪਾਂ ਚੱਲੀਏ ਸੁਟਾਏਗੀ ਉਹ ਮਾਤਾ ਆਪਾ ਤੇ ਲੈ ਆ ਤੇ ਹੈ ਕਾਦੇ 100 ਰੁਪਿਆ ਮੈਂ ਤੇ ਕਿਤਾਬ ਨਹੀਂ ਦੇਖੀਆਂ ਉਹ ਫਿਰ ਕਿਉਂ ਹੁੰਦਾ ਦੇਦੇ ਮਾਂ ਤਾਂ ਤੂੰ ਕੰਡਾ ਰੋ ਰਹੀ ਮੇਰੇ ਕੋਈ ਤਾਂ ਨਹੀਂ ਗੱਲ ਸੁਣਨਾ ਮੇਰੀ ਕਾਹਦੇ ਲੈ ਕੇ ਜਾ ਉਹ ਕਿੱਥੇ ਲੈ ਹੋਏ ਉਹ ਤਾਂ ਮੈਂ ਖਾ ਗਿਆ ਖਾ ਗਿਆ ਤੇ ਰੋਲ ਥੋੜਾ ਮੇਰਾ ਕੋਈ ਸੁਣਦਾ ਨਾ ਰੋ ਚੱਲ ਕੋਈ ਨਹੀਂ ਮਾਂ ਦਾ ਸ਼ਾਂਤ ਹੋਇਆ ਨਾ ਦੁਸਰਾਂ ਨਾਲ ਕਰਿਆ ਕਰ ਨਹੀਂ ਬੰਦ ਮੇਰੇ ਗੱਲ ਸੁਣਨਾ ਮੇਰੇ ਕੋਈ ਪੈਸਾ ਨਹੀਂ ਕੋਈ ਸੋਚੂ ਉਹ ਮਾਂ ਤਾਂ ਐਂ ਕਾਹਤੋ ਕਰਦੀਆਂ ਮੈਂ ਤਾਂ ਮੈਨੂੰ ਮੇਰੇ ਕੋਲ ਜਾ ਤੂੰ ਅਗਾਂ ਜਾ ਮੇਰੇ ਕੋਲ ਹੈ ਨਹੀਂ ਤੈਨੂੰ ਕੋਈ ਨਹੀਂ ਉਧਰ ਯਾਰ ਆ ਤਾਂ ਕੰਮ ਹੀ ਖਰਾਬ ਹੋ ਗਏ ਯਾਰ ਹੁਣ ਕਿਵੇਂ ਬਣੋ ਯਾਰ ਮੇਰਾ ਕੰਮ ਇਹਦਾ ਯਾਰ ਹੁਣ ਸੋਚਣ ਵਾਲੀ ਗੱਲ ਆ ਦਿਮਾਗ ਲੜਾਉਣਾ ਪੈਣਾ ਹਾਂ ਕੋਈ ਤਾਂ ਕਹਿ ਕੇ ਗਿਆ ਯਾਰ ਜੇਕਰ ਸਿੱਧੀ ਉਂਗਲ ਨਾਲ ਨਾਲ ਨਿਕਲੇ ਤਾਂ ਫਿਰ ਉਂਗਲ ਤੇਲੀ ਕਰਨੀ ਪੈਂਦੀ ਆ ਹੁਣ ਇਹ ਹੀ ਨੁਕਸਾਨ ਮੈਨੂੰ ਆਪਣਾਉਣਾ ਪੈਣਾ ਹਾਂ ਆ ਤਾਂ ਬਠੀਕਾ ਮੇਰੀ ਧੀ ਵੀ ਸਿਆਣੀ ਸਾਰਾ ਕੰਮ ਕਰਦੀ ਜਵਾਂ ਮੰਦੀ ਲੈ ਆਈਆਂ ਧੀ ਦਾ ਵਿਆਹ ਕਰਨਾ ਹੈ ਕਰਜ਼ਾ ਚੱਕਣਾ ਐਵੇਂ ਤਗੜਾ ਕੋਈ ਕਰਜ਼ਾ ਵੀ ਨਹੀਂ ਦੇਂਦਾ ਜਵਾਂ ਬੰਦੀ ਰੱਖਾਂਗੀ ਗਹਿਣੇ ਤੇ ਉਸ ਪੈਸੇ ਲੈ ਲਾਂਗੀ ਤੇ ਧੀ ਨੂੰ ਘਰ ਦੇ ਘਰੇ ਕੱਲਾਂਗੀ ਹੋਰ ਫਰੀਆਂ ਵਤੀ ਪਤਾ ਲੱਗਦਾ ਕਿਹੜੇ ਵੇਲੇ ਕੀ ਬਾਜੀ ਆ ਕੀ ਚੱਕੀ ਕਰਦੀਆਂ ਮਾਤਾ ਜਵਾਂ ਬੰਦੀ ਲੈ ਆਈਆਂ ਉਤਰਿਆ ਤੂੰ ਚੰਗਾ ਹੁੰਦਾ ਤੇ ਫਿਰ ਮੈਨੂੰ ਇਹ ਨੋਬਤ ਹੀ ਨਹੀਂ ਆਂਦੀ ਸੀ ਦੋ ਸਾਲ ਹੋ ਗਏ ਸਕੂਲੋਂ ਆਦੇ ਨੂੰ ਭੈਣ ਤੇਰੀ ਦਾ ਵਿਆਹ ਕਰਨਾ ਹੈ ਇਹ ਨੂੰ ਗਾਣੇ ਰੱਖਣਾ ਪੈਣਾ ਤਾਂ ਤਾਂ ਜਾ ਕੇ ਪੈਸੇ ਲੈਣੇ ਨੇ ਉਹ ਵੀ ਗਾਣੇ ਰੱਖੀ ਜਾਂਦੀ ਆ ਰੱਖੀ ਜਾਂਦੀ ਤੂੰ ਕਰਾਂ ਜਿਹਾ ਵਿਆਹ ਤੂੰ ਕਿਥਾ ਤੂੰ ਤਾਂ ਬਸ ਵਿਹਲਾ ਐਸੇ ਕੰਮੋਂ ਵਿਆਹ ਦਾ ਖਰਚਾ ਮਾਤਾ ਦੇਖ ਚੋ ਸਕੋ ਸਕੂਲੋਂ ਵੀ ਹੱਦਿਆਂ ਜਿਹੜਾ ਮੇਰੇ ਘਰ ਦੇ ਕੋਈ ਚਾਰ ਪੈਸੇ ਮੈਂ ਰੱਖੀ ਉਹ ਵੀ ਕੱਢ ਕੇ ਲੈ ਜਾਂਦਾ ਮੈਂ ਕਿੰਨੂੰ ਜਾ ਕੇ ਦੱਸਾਂ ਮੈਂ ਤਾਂ ਤੈਨੂੰ ਦੱਸਾਂ ਤੂੰ ਕਿਸੇ ਕੰਮ ਦਾ ਨਹੀਂ ਪੁੱਤਰ ਜਦਿਆ ਧੀ ਜਮ ਪੈਂਦੀ ਹੰਦੇ ਨਾਲ ਉਹ ਹੋਰ ਜਦ ਮੈਂ ਆਪੇ ਵਿਆਹ ਲਾ ਲਈ ਫੜ ਫੜ ਕੇ ਲੱਗਾ ਕੋਈ ਮਰੇ ਕੋ ਜੀਵੇ ਖੋਸਰਾ ਕੋਲ ਪਤਾ ਸਾਪੀਵੇ ਤੂੰ ਮੌਜਾ ਕਰ ਕੀ ਯਾਰ ਮਾਤਾ ਮੈਂ ਰੋਜ਼ ਬੋਲਦਾ ਬਹਿੰਦੀ ਆ ਇਹਨੇ ਸਮਝਾਉਣਾ ਪੈਣਾ ਵੈ ਮੈ ਨਹੀਂ ਆਨੇ ਆ ਤੋੜੇ ਪੈਸੇ ਦੇ ਦੇ ਤੂੰ ਆਲੇ ਖਾ ਖਾ ਕੇ ਰੱਜਿਆ ਨਹੀਂ ਕੁਛ ਉਹ ਦੇ ਦੇ ਚੱਲ ਕਰਜ਼ਾ ਤਾਂ ਮੈਂ ਚੁੱਕ ਕੇ ਕੁੜੀ ਦਾ ਵਿਆਹ ਕਰਨਾ ਹੈ ਤੇ ਤੈਨੂੰ ਕਿਥੋਂ ਪੈਸੇ ਦੇਵਾਂ ਤੈਨੂੰ ਤਾਂ ਫਿਕਰਫਕਾ ਨਹੀਂ ਨਾ ਮੇਰੀ ਭੈਣ ਜਵਾਨ ਉਹ ਸਾਡੇ ਹਰਕਾ ਤੋਂ ਲਉ ਪੀਤਾ ਮਾਤਾ ਦੇਣੇ ਪੈਸੇ ਤਾਂ ਦੇ ਦੇ ਮੇਰੇ ਕੋਲ ਤਾਂ ਬੁੱਤ ਇੱਕ ਪੈਸਾ ਵੀ ਹੈ ਨਹੀਂ ਉਹ ਦੇ ਦੇ ਹੁਣ ਦੇ ਮੈਂ ਤੈਨੂੰ ਦੇਣਾ ਮੈਂ ਵੀ ਆਪ ਦਾ ਬਿਰਸ਼ਟ ਨਹੀਂ ਗੈਣੇ ਰੱਖਣੀ ਦਲ ਜੰਨੇ ਕੇ ਗੈਣੇ ਰੱਖੇ ਮੈਂ ਆਪ ਗੁਜ਼ਾਰਾ ਕਰਦਾ ਮੇਰੇ ਕੋਲ ਕੋਈ ਪੈਸੇ ਨਹੀਂ ਆਉਂਦਾ ਘਰ ਤੇ ਆਉਂਦਾ ਖਾਂ ਕੂ ਕਮਾਈ ਕਰਨ ਦਾ ਯੋਗ ਹੈ ਛੋਟਾ ਨਹੀਂ ਆਉਂਦਾ ਅੱਛਾ ਹਾਂ ਉਹ ਮਾਤਾ ਲਈ ਜਵਾਂ ਬੰਦੀ ਰੱਖ ਦਿੰਦੇ ਉੱਥੇ ਗੈਣੇ ਤੇ ਸਹੀ ਗੱਲ ਆ ਆਪੇ ਮਾਦਾ 2000 ਦੱਬੀ ਹੁੰਦਾ 2000 ਤੇ ਰੱਖ ਦਿੰਨੇ ਮਾਤਾ ਆਪੇ 2000 ਦੇ ਕੇ ਛਡਾਲੂ ਆਪਾਂ ਨੂੰ ਕੀ ਆ ਓਹੋ ਮੈਂ ਤਾਂ ਵਖਾਖੇ ਐਵੇਂ ਜਵਾਬੰਦੀ ਤੇ ਰੱਖ ਬੈਠੀ ਲੈ ਗਿਆ ਉਹ ਉਤਰਾ ਲੈ ਗਿਆ ਹੋਰ ਕਿਨੇ ਲਜਾਣੀ ਧੀ ਦੇ ਵੀ ਮੇਰੀ ਦੇ ਖਾ ਗਿਆ ਸਾਰਾ ਕੁਝ ਮੈਂ ਕਿੱਥੋਂ ਲਿਆਵਾਂਗੀ ਮੈਂ ਤਾਂ ਵਾਹਤਾ ਦਾ ਜਵਾਬੰਦੀ ਲਈ ਰੱਖ ਕੇ ਧੀ ਦਾ ਵਿਆਹ ਕਰਾਂਗੀ ਉਹ ਵੀ ਨਖਾਪੜਾ ਲੈ ਗਿਆ ਕੰਮ ਨਹੀਂ ਕਰਦਾ ਕਾਰ ਨਹੀਂ ਕਰਦਾ ਪਿਓ ਵੀ ਨਹੀਂ ਸਿੱਧੇ ਜਿਹੜਾ ਮੈਂ ਆਖਾ ਪਾਈ ਧੀ ਦਾ ਪਾਰ ਲਾ ਦੇ ਔਰ ਮੈਂ ਕਿੰਨੂੰ ਜਾ ਕੇ ਦੱਸਾਂ ਆਹ ਲਹਿੰਦੇ ਨੂੰ ਅੱਜ ਤੇਰੇ ਤੇ ਨਰਮ ਕਰਨੀ ਗੱਲ ਉਹਨਾਂ ਕਰਨੀ ਇਹ ਸਮਝਣਾ ਚਾਹੁੰਦਾ ਜਿਹੜਾ ਨੂੰ 76 ਦਾ ਪਿਆ ਜਿਹੜਾ ਪੰਹਾਂ ਦਾ ਵਾ ਉਹ ਕਰਨੀ ਇਹ ਦੇਖਣਾ ਮਾਂਜਣਾ ਪੈਣਾ ਮੇਰੇ ਨਰਮਾ ਹੋਣਾ ਤੈਨੂੰ ਮੇਲੀ ਜਾਣਾ ਮੈਂ ਕੀ ਕਾਰਜ ਕਰੀ ਮਾਰ ਦੇ ਮੈਂ ਕਿ ਸ਼ਰਮਾਜਾ ਹੁਣੇ ਮੈਂ ਜਾਣ ਛਦਾ ਜਾਾਂਗੀ ਤੁਹਾਡੇ ਤੋਂ ਮੈਨੂੰ ਕੁੜੀ ਦਾ ਮਾਰਦਾ ਨਹੀਂ ਦੰਦਾ ਤਾਂ ਕੋਈ ਇਹ ਪੁੱਤਰ ਮੈਨੂੰ ਲੈ ਦੇ ਵਾ ਜਾਂ ਪੁੱਤਰ ਮਾਦਾ ਕੋਈ ਸਮਣਾ ਵਾਹ ਜੰਮੀ ਪੱਛਾ ਮਾਤਾ ਇਹੋ ਜੀ ਕਹ ਦੂਗੀ ਵਾਹਿਗੁਰੂ ਮੇਰਾ ਹੌਣ ਨਿਕਲ ਗਿਆ ਮਾਤਾ ਅੰਦਰੂ ਰੂਪਿਆ ਮੈਂ ਬਾਬਾ ਟੈਨਸ਼ਨ ਨਾ ਲੈ ਕੋਈ ਗੱਲ ਨਹੀਂ ਤੇਰੇ ਨਾਲ ਖੜਿਆ ਕੁੜੀ ਗੱਲ ਨਹੀਂ ਮਾਤਾ ਸਮਝਾਵਾਂਗੇ ਜੇ ਤੂੰ ਆ ਕੰਮ ਕਰ ਲੈਂਦੀ ਮਾਤਾ ਤੂੰ ਗੱਲ ਸੁਣ ਤੇ ਫਿਰ ਕੀ ਬਣਦਾ ਤੇਰੇ ਬੱਚਿਆਂ ਦਾ ਤੂੰ ਬੱਚਿਆਂ ਬਾਰੇ ਸੋਚਦੀ ਆਈਆਂ ਕੁੜੀ ਦਾ ਕੀ ਬਣਦਾ ਤੇਰੇ ਮੁੰਡੇ ਦਾ ਕੀ ਬਣਦਾ ਜਿਆਦਾ ਰੋਲ ਜਾਣਾ ਸੀ ਉਹਨੇ ਜਿਆਦਾ ਨਸ਼ਿਆਂ ਨੂੰ ਵੱਢ ਜਾਣਾ ਸੀ ਮੈਂ ਇਹ ਹੀ ਸਮਝਾਵਾਂਗਾ ਮਾਤਾ ਉਹ ਜੀਆਂ ਬੁਝਦਲੀਆਂ ਨਾ ਕਰੋ ਬੱਚਿਆਂ ਦੇ ਨਾਲ ਕਰੋ ਠੀਕ ਆ ਚੱਲ ਮੇਰੀ ਮਾਂ ਆਪਾਂ ਪਿੰਡ ਚੱਲਦੇ ਆਂ ਕੋਈ ਗੱਲ ਨਹੀਂ ਤੇ ਆਪਾਂ ਬਹਿ ਕੇ ਮੈਂ ਸਮਝਾਉਂਗਾ ਤੇਰੇ ਬੁੱਤ ਨੂੰ ਚੱਲ ਆਪਾਂ ਚੱਲੀਏ ਚੱਲ ਮੇਰੀ ਮਾਂ ਮਾਤਾ ਜੀ ਤੁਸੀਂ ਇੱਥੇ ਬੈਠੋ ਮੈਂ ਤੁਹਾਡੇ ਮੁੰਡੇ ਨੂੰ ਸਮਝਾਉਣਾ ਆਪਣੇ ਤਰੀਕੇ ਨਾਲ ਮੈਂ ਉਹਨੂੰ ਕਹਿਣਾ ਤੇਰੀ ਬਾਬਾ ਚੜ੍ਹਾਈ ਕਰ ਗਿਆ ਚੱਲ ਲੈ ਕੇ ਆਈਏ ਫਿਰ ਦੇਖਦਾ ਹਾਂ ਉਹਦਾ ਕੀ ਰੈਐਕਸ਼ਨ ਆਉਂਦਾ ਹੈ ਇੱਥੇ ਬੈਠ ਕੇ ਨਾ ਮੈਂ ਗੱਡੀ ਲੋਕ ਕਰਕੇ ਚੱਲਿਆ ਕੀ ਗੱਲ ਆ ਮੈਨੂੰ ਕਦ ਵਾਜ ਮਾਰੀ ਤੈਨੂੰ ਤਾਂ ਆਵਾਜ਼ ਮਾਰੀ ਦਾਕਾ ਤੇਰੀ ਮਾਤਾ ਕਰਗੀ ਚੜ੍ਹਾਈ ਨਹਰਾ ਤੇ ਚੱਲਾ ਲੈ ਗਿਆ ਇਹਨੂੰ ਹੋ ਘਰਾਵਾ ਐਵੇਂ ਨਾ ਪਕਾਰੀ ਮਾਰ ਹੋਰ ਨਾ ਕੋਹ ਕਰਾ ਲਈ ਮੇਥੋਂ ਸਾਹਬ ਨਾ ਬੋਲ ਮਾਰ ਆਇਆ ਨਰੇ ਚੱਲਾ ਉਹ ਤੇਰੇ ਦੁੱਖਾਂ ਦੀ ਮਾਰੀ ਚੜ੍ਹਾਈ ਕਰਗੀ ਕਾਕਾ ਤੇਰਾ ਦੁੱਖਾਂ ਦੀ ਮਾਰੀ ਤੂੰ ਖਾ ਗਿਆ ਉਹਦੀ ਮਾਂ ਨੂੰ ਹੁਣ ਟਿਕੰਦਾ ਕਿੱਥਾ ਦਾ ਹੁਣ ਰਹੁੰਦਾ ਕਿੱਥਾ ਦਾ ਜਦੋਂ ਤੇਰੀ ਪਹਿਲਾਂ ਨਹੀਂ ਪਤਾ ਲੱਗਾ ਹੈ ਤੈਨੂੰ ਫਾਇਦਾ ਨਹੀਂ ਕਲਾਈ ਤੇ ਤੈਨੂੰ ਸਾਰੀ ਉਮਰ ਉਹਨੇ ਪਾਲਿਆ ਤੂੰ ਮੋਹ ਆ ਪੈਣ ਪੜਾਵਾ ਨੂੰ ਆਪੋਂ ਭੁਖੀ ਰਹੀ ਤਾ ਨੂੰ ਖਾਂਦੀ ਨਹੀਂ ਲੋਕਾਂ ਦੇ ਤੁਹਾਡੇ ਮਾਂ ਮਾਂ ਕੇ ਉਹ ਕਾਕਾ ਰੋਣਾ ਉਹ ਬੈਠੀ ਮਾਤਾ ਗੱਡੀ ਚਾ ਚਾ ਕੇ ਜਾਂਦਾ ਵਾ ਜਾ ਦੀ ਮਾਂ ਨੂੰ ਮਾਤਾ ਸਾਰੇ ਮਾਇਸਟਰੇ ਕੋਲੇ ਨਹੀਂ ਹੁੰਦੇ ਨਾਲੇ ਮਾਇਸਟਰਾਂ ਦੇ ਸਿੱਖਿਆ ਤੇ ਕਦੇ ਸ਼ੱਕ ਨਾ ਕਰੋ ਜੋ ਬੱਚਿਆਂ ਨੂੰ ਇੱਕ ਵੀ ਮਾਰ ਦੇਣਾ ਇੱਕ ਦੋ ਉਹ ਆਉਂਦੇ ਬੱਚੇ ਸਮਝ ਕੇ ਮਾਰ ਦਿਆ ਕਈ ਮਾਇਸਟਰ ਸਾਰੇ ਜ਼ਿੰਦਗੀ ਬੱਚਿਆਂ ਦੇ ਪਿੱਛੇ ਗਾਲ ਦਿੰਦੇ ਆ ਪਰ ਮਾਇਸਟਰਾਂ ਨੂੰ ਮਾੜਾ ਨਾ ਸਮਝਾ ਕਹੋ ਚਲੋ ਮੈਂ ਚੱਲਦਾ ਹਾਂ ਮਾਤਾ ਯਾਦ ਰੱਖੀ ਕਾਕਾ ਉਹਦੀ ਮਾਦਾ ਸਾਹਿਬ ਨਹੀਂ ਨਹੀਂ ਬਈ ਅੱਜ ਤੋਂ ਬਾਅਦ ਚ ਨਹੀਂ ਅੱਜ ਤੋਂ ਬਾਅਦ ਬਸ ਸਕੂਲ ਤਾਂ ਹੁਣ ਨਾ ਕਾਹਦਾ ਜਾਣਾ ਉਹ ਤਾਂ ਬਾਤ ਮੇਰੀ ਉਹ ਤੋਂ ਮਾਤੀ ਮਾਰੀ ਵੀ ਐਂ ਸਮਝ ਲੋ ਪਰ ਅੱਜ ਤੋਂ ਬਾਅਦ ਮੈਂ ਸਾਰੇ ਘਰ ਦੇ ਕੰਮ ਕਰਸਾਂ ਰਾਤੋ ਦਿਹਾੜਾ ਮੇਰਾ ਕੋਈ ਛੱਡ ਨਹੀਂ ਚੀ ਤੂੰ ਸੁਧਰ ਜਾ ਆਪਾਂ ਤੇਰੀ ਭੈਣ ਦਾ ਵਿਆਹ ਕਰਦੇ ਤੂੰ ਮਾਂ ਦਾ ਟੈਨਸ਼ਨ ਨਾ ਲੈ ਹੋਣਾ ਹੁਣ ਮੈਨੂੰ ਸਾਰੀ ਅਗਲ ਆ ਗਈ ਆ ਤੂੰ ਟੈਨਸ਼ਨ ਨਾ ਲੈ ਮੈਂ ਹੁਣ ਰੱਦ ਕੇ ਕੰਮਕਾਰ ਕਰਨਾ ਤੇ ਆਪਾਂ ਦੀ ਮੇਰੀ ਭੈਣ ਦਾ ਆਪਾਂ ਵਿਆਹ ਚੰਗੀ ਤਰ੍ਹਾਂ ਆਪਾਂ ਕਰਨਾ ਉਹਦਾ ਆਪਾਂ ਵਿਆਹ ਐ ਗੱਜ-ਵੱਜ ਕੇ ਵਧੀਆ ਕਰਨਾ ਤੂੰ ਟੈਨਸ਼ਨ ਨਾ ਲੈ ਆਪਕੇ ਨੂੰ ਸਿੱਖਿਆ ਦੇਣਾ ਚਾਹੁੰਦਾ ਜੇ ਮਾਈਟਰ ਬੱਚਾਂ ਦੇ ਇੱਕ ਲਾਭ ਹੀ ਦਿੰਦਾ ਨਾ ਤੇ ਉਹ ਕਿਉਂ ਉਹਦਾ ਕੰਮ ਕਰਦੀ ਆਪਣੇ ਆਪ ਤੇ ਅੱਜ ਨਾਲ ਲੋਕਾਂ ਦੇ ਬੱਚੇ ਬਹੁਤ ਬਹੁਤ ਉੱਚੇ ਉੱਝਾਂ ਦੇ ਵੇਖਿਆ ਜਿਨ੍ਹਾਂ ਦੇ ਪੈਆਂ ਹੋਈਆਂ ਗੱਲ ਥਲੀ ਨਹੀਂ ਤਾਂ ਇਹੋ ਜਿਹੇ ਨਲੈ ਇਹੋ ਜਿਹੇ ਮਾਪਿਓ ਬਣਦੇ ਆ ਜਿਹੜੇ ਕੀ ਬੱਚਾਂ ਦੇ ਪਿੱਛੇ ਧੱਕ ਕੇ ਮਾਈਕਰੋ ਦੇ ਗੱਲ ਪੇਂਦੇ ਆ ਇਹ ਕੀ ਆ ਭਾਈ ਮਾਈਕਰੋ ਦਾ ਸਤਕਾਰ ਕਰਿਆ ਕਰੋ ਨਹੀਂ ਤਾਂ ਇਹੋ ਜਿਹੇ ਇਹੋ ਜਿਹੇ ਬੱਚੇ ਬਣ ਜੂਗੇ ਤੁਸੀਂ ਬੱਚਾ ਨੂੰ ਵੀ ਬੇਨਤੀ ਆ ਕਿ ਮਾਈਕਰੋ ਨੂੰ ਜਿੰਨਾ ਵੀ ਹੋ ਸਕੇ ਸਤਕਾਰ ਕਰੋ ਪਿਆਰ ਕਰੋ ਤੇ ਆਖੇ ਲੰਭੋ ਮਾਪਿਆਂ ਰਿਹਾ ਕੇ ਲਗਾ ਕਰੋ ਨਹੀਂ ਤਾਂ ਐ ਹੋ ਗਿਆ ਹਰ ਤ ਹੋ ਜਾਂਦੀ ਜਿਵੇਂ ਆ ਮਾਤਾਂ ਦੀ ਹਾਲਤ ਹੋ ਚ ਦਿੱਤੀ ਅੱਜ ਜੇ ਮੈਂ ਮੌਕੇ ਤੇ ਨਾ ਪਹੁੰਚਦਾ ਤੇ ਕੁਝ ਵੀ ਹੋ ਜਾਂਦਾ ਸੀ ਵੀਡੀਓ ਦੇਖਣ ਆਪ ਤੇ ਧੰਨਵਾਦ ਵੀਡੀਓ ਲਾਈਕ ਕਰਕੇ ਸ਼ੇਅਰ ਕਰ ਦਿਓ ਇਹ ਸਿੱਖਿਆਤ ਵੀਡੀਓ ਆ ਨਾ ਕਿਸੇ ਨੂੰ ਫੇਸ ਬਣਾਉਣ ਵਾਸਤੇ ਧੰਨਵਾਦ ਜੀ